ਜ਼ਿਲ੍ਹਾ ਜਲੰਧਰ ਦੇ ਪਿੰਡ Rurka Kalan ਵਿਖੇ ਗੁਰਦੁਆਰਾ ਸਾਹਿਬ ਪੱਤੀ ਬੂਲਾ ਕੀ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਵਿੱਚ ਸਜਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਨਗਰ ਕੀਰਤਨ ਦਾ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਥਾਵਾਂ ਤੇ ਅਨੇਕਾਂ ਪ੍ਰਕਾਰ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਸੀ। ਨਗਰ ਕੀਰਤਨ ਗੁਰਦੁਆਰਾ ਸਾਹਿਬ ਪੱਤੀ ਬੂਲਾ ਕੀ ਤੋਂ ਆਰੰਭ ਹੋ ਕੇ ਗੁਰੂ ਰਵਿਦਾਸ ਪਾਰਕ, ਮੁਹੱਲਾ ਸਰਾਂ, ਪੱਤੀ ਰਾਵਲ ਕੀ, ਪੱਤੀ ਹੇਤਾ ਕੀ, ਪੱਤੀ ਗਊ ਕੀ, ਪੱਤੀ ਭੂੰਦੜ ਕੀ ਦੀ ਪਰਿਕਰਮਾ ਕਰਨ ਉਪਰੰਤ ਪੱਤੀ ਬੂਲਾ ਕੀ ਵਿਖੇ ਆ ਕੇ ਹੀ ਸੰਪੂਰਨ ਹੋਇਆ। ਇਸ ਮੌਕੇ ਤੇ ਨਾਮਵਰ ਢਾਡੀ ਜੱਥਿਆਂ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਅਤੇ ਗੁਰਬਾਣੀ ਨਾਲ ਜੋੜਿਆ ਗਿਆ। ਇਸ ਮੌਕੇ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਗੁਰਪੁਰਬ ਦੀ ਵਧਾਈ ਦਿੱਤੀ ਗਈ ਅਤੇ ਸਹਿਯੋਗੀ ਦਾਨੀ ਅਤੇ NRI ਵੀਰਾਂ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਨਿਸ਼ਚੈ ਕਰ ਆਪਣੀ ਜੀਤ ਕਰੂੰ ਰਸਨਾ ਤੋਂ ਪੜਿਆ। ਨਿਸ਼ਚੈ ਆਪਣੀ ਜੀਤ ਕਰੂੰ ਰਸਨਾ ਤੋਂ ਪੜਿਆ। ਨਿਸ਼ਚੈ ਕਰ ਆਪਣੀ ਜੀਤ ਕਰੂੰ ਰਸਨਾ ਤੋਂ ਪੜਿਆ। ਨਿਸ਼ਚੈ ਕਰ ਆਪਣੀ ਜੀਤ ਕਰੂੰ ਰਸਨਾ ਤੋਂ ਪੜਿਆ। ਸਾਹਮਣੇ ਉਸਦੇ ਆਣਗੇ, ਆਣਗੇ, ਆਣਗੇ। ਸਾਹਮਣੇ ਉਸਦੇ ਆਣਗੇ ਜਿਹੜਾ ਵੀ ਅੜਿਆ। ਸਾਹਮਣੇ ਉਸਦੇ ਆਣਗੇ ਜਿਹੜਾ ਵੀ ਅੜਿਆ। ਹੋ ਸਾਹਮਣੇ ਸਾਹਮਣੇ ਉਸਦੇ ਆਣਗੇ ਜਿਹੜਾ ਵੀ ਅੜਿਆ। ਸਾਹਮਣੇ ਉਸਦੇ ਆਣ ਕੇ ਜਿਹੜਾ ਵੀ ਅੜਿਆ। ਸਾਹਮਣੇ ਉਸਦੇ ਆਣ ਕੇ ਜਿਹੜਾ ਵੀ ਅੜਿਆ। ਉਹ ਪੱਪਟ ਜ਼ਮੀਨ ਤੇ ਪੱਪਟ ਵਾਂਗੂ ਜ਼ਮੀਨ ਤੇ ਫੱਟ ਖਾ ਕੇ ਝੜਿਆ। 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 ਜਿੱਦਣ ਵਾਂਗੂ ਓੜ ਕੇ ਘੋੜੇ ਨੂੰ ਖੜਿਆ। ਜਿੱਦਣ ਵਾਂਗੂ ਓੜ ਕੇ ਘੋੜੇ ਨੂੰ ਖੜਿਆ। ਜਿੱਦਣ ਵਾਂਗੂ ਓੜ ਕੇ ਘੋੜੇ ਨੂੰ ਖੜਿਆ। ਜਿੱਦਣ ਵਾਂਗੂ ਓੜ ਕੇ ਘੋੜੇ ਨੂੰ ਖੜਿਆ ਆ ਤੇ ਦਵਾਰੀ ਦਲਾ ਨੂੰ ਘੋੜੇ ਤੇ ਚੜਿਆ ਆ, ਕੋਈ ਬਹਾਦਰ ਉਸ ਦੇ ਨਾਲ ਕੇ ਅੜਿਆ ਆ, ਕੋਈ ਬਹਾਦਰ ਉਸ ਦੇ ਨਾਲ ਕੇ ਅੜਿਆ ਆ, ਕੋਈ ਬਹਾਦਰ ਉਸ ਦੇ ਨਾਲ ਕੇ ਅੜਿਆ।